ਸਰਹਿੰਦ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਮਨਪ੍ਰੀਤ ਕੌਰ ਪਹੁੰਚੇ। ਤੀਆਂ ਦੇ ਇਸ ਤਿਉਹਾਰ ਦੇ ਵਿੱਚ ਮੁਟਿਆਰਾਂ ਰਵਾਇਤੀ ਪੁਸ਼ਾਕਾਂ ਦੇ ਵਿੱਚ ਸੱਜ ਧੱਜ ਕੇ ਪਹੁੰਚੀਆਂ ਤੇ ਹੱਸਦੀਆਂ, ਨੱਚਦੀਆਂ, ਟੱਪਦੀਆਂ, ਗਿੱਧਾ ਪਾਉਂਦੀਆਂ ਹੋਈਆਂ ਨਜ਼ਰ ਆਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਮਨਪ੍ਰੀਤ ਕੌਰ ਨੇ ਗੱਲਬਾਤ ਕਰਦੇ ਹੋਏ ਸਾਰੀਆਂ ਹੀ ਮਹਿਲਾਵਾਂ ਨੂੰ ਤੀਆਂ ਦੇ ਤਿਉਹਾਰ ਦੀ ਵਧਾਈ ਦਿੱਤੀ ਹੈ।
ਅ, ਖੁਸ਼ੀ ਹੋਈ ਹੈ ਇੱਥੇ ਆ ਕੇ ਤੀਆਂ ਦੇ ਤਿਉਹਾਰ 'ਚ ਤੇ ਐਮਐਲਏ ਸਾਹਿਬ ਨੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਇੱਥੇ ਸਾਰੀਆਂ ਮਾਵਾਂ ਭੈਣਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੇ ਖੁਸ਼ੀਆਂ ਮਨਾ ਸਕਣ ਸਾਰੇ ਇਕੱਠੇ ਹੋ ਕੇ। ਸੋ ਇਹ ਮੇਲੇ ਤਿਉਹਾਰ ਨੇ ਜਿਹੜੇ, ਇਹ ਸਾਡੀ ਰੂਹ ਦੀ ਖੁਰਾਕ ਨੇ। ਸਾਡੇ ਪੰਜਾਬ ਦੀ ਇਹ ਇੱਕ ਅ, ਅ, ਜਿਵੇਂ ਕਹਿ ਦੋ ਵੀ ਇਹ ਜਿਹੜੇ ਚੀਜ਼ਾਂ ਨੇ, ਇਹ ਪੰਜਾਬ ਦੀ ਪਛਾਣ, ਵਿਰਾਸਤ ਹੈ ਸਾਡੇ ਪੰਜਾਬ ਦੀ। ਸੋ ਬਹੁਤ ਵਧੀਆ ਲੱਗਦਾ ਥਾਂ ਥਾਂ ਤੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ ਤਾਂ ਅਸੀਂ ਬੜੇ ਅ, ਚਾਅ ਨਾਲ ਉੱਥੇ ਜਾਂਦੇ ਹਾਂ ਤੇ ਸਾਰਿਆਂ ਭੈਣ ਭਾਈਆਂ ਨਾਲ ਖੁਸ਼ੀਆਂ ਮਨਾਉਂਦੇ ਹਾਂ।
ਦੇਖਿਆ ਕਿ ਪਾਰਟੀ
ਕੀ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਇਹ ਬਹੁਤ ਬਹੁਤ ਇਹੀ ਮੈਸੇਜ ਹੈ ਜੀ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਬਖਸ਼ੇ, ਪ੍ਰਮਾਤਮਾ ਸਭ ਨੂੰ ਅ, ਤੰਦਰੁਸਤੀਆਂ ਬਖਸ਼ੇ, ਤਾਂ ਹੀ ਇਹ ਸਾਰੇ ਮੇਲੇ, ਤਾਂ ਹੀ ਤਿਉਹਾਰ ਮਨਾਏ ਜਾਂਦੇ ਨੇ ਜਦੋਂ ਸਾਡੇ ਘਰਾਂ 'ਚ ਖੁਸ਼ੀਆਂ ਹੁੰਦੀਆਂ ਨੇਗੀਆਂ। ਤੇ ਆਮ ਆਦਮੀ ਪਾਰਟੀ ਵੱਲੋਂ ਬਾਈ ਜੀ ਦੀ ਜਿਹੜੀ ਵੀ ਡਿਊਟੀ ਲਾਈ ਹੈ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ, ਉਹ ਉਹਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਪ- ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਬਲ, ਉਦਮ ਤੇ ਤੰਦਰੁਸਤੀ ਬਖਸ਼ੇ। ਅ, ਖੁਸ਼ੀ ਹੋਈ ਹੈ ਇੱਥੇ ਆ ਕੇ ਤੀਆਂ ਦੇ ਤਿਉਹਾਰ 'ਚ ਤੇ ਐਮਐਲਏ ਸਾਹਿਬ ਨੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਇੱਥੇ ਸਾਰੀਆਂ ਮਾਵਾਂ ਭੈਣਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੇ ਖੁਸ਼ੀਆਂ ਮਨਾ ਸਕਣ ਸਾਰੇ ਇਕੱਠੇ ਹੋ ਕੇ। ਸੋ ਇਹ ਮੇਲੇ ਤਿਉਹਾਰ ਨੇ ਜਿਹੜੇ, ਇਹ ਸਾਡੀ ਰੂਹ ਦੀ ਖੁਰਾਕ ਨੇ। ਸਾਡੇ ਪੰਜਾਬ ਦੀ ਇਹ ਇੱਕ ਅ, ਅ, ਜਿਵੇਂ ਕਹਿ ਦੋ ਵੀ ਇਹ ਜਿਹੜੇ ਚੀਜ਼ਾਂ ਨੇ, ਇਹ ਪੰਜਾਬ ਦੀ ਪਛਾਣ, ਵਿਰਾਸਤ ਹੈ ਸਾਡੇ ਪੰਜਾਬ ਦੀ। ਸੋ ਬਹੁਤ ਵਧੀਆ ਲੱਗਦਾ ਥਾਂ ਥਾਂ ਤੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ ਤਾਂ ਅਸੀਂ ਬੜੇ ਅ, ਚਾਅ ਨਾਲ ਉੱਥੇ ਜਾਂਦੇ ਹਾਂ ਤੇ ਸਾਰਿਆਂ ਭੈਣ ਭਾਈਆਂ ਨਾਲ ਖੁਸ਼ੀਆਂ ਮਨਾਉਂਦੇ ਹਾਂ।
ਦੇਖਿਆ ਕਿ ਪਾਰਟੀ
ਕੀ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਇਹ ਬਹੁਤ ਬਹੁਤ ਇਹੀ ਮੈਸੇਜ ਹੈ ਜੀ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਬਖਸ਼ੇ, ਪ੍ਰਮਾਤਮਾ ਸਭ ਨੂੰ ਅ, ਤੰਦਰੁਸਤੀਆਂ ਬਖਸ਼ੇ, ਤਾਂ ਹੀ ਇਹ ਸਾਰੇ ਮੇਲੇ, ਤਾਂ ਹੀ ਤਿਉਹਾਰ ਮਨਾਏ ਜਾਂਦੇ ਨੇ ਜਦੋਂ ਸਾਡੇ ਘਰਾਂ 'ਚ ਖੁਸ਼ੀਆਂ ਹੁੰਦੀਆਂ ਨੇਗੀਆਂ। ਤੇ ਆਮ ਆਦਮੀ ਪਾਰਟੀ ਵੱਲੋਂ ਬਾਈ ਜੀ ਦੀ ਜਿਹੜੀ ਵੀ ਡਿਊਟੀ ਲਾਈ ਹੈ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ, ਉਹ ਉਹਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਪ- ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਬਲ, ਉਦਮ ਤੇ ਤੰਦਰੁਸਤੀ ਬਖਸ਼ੇ।